ਸਰ, ਦਿਓ ਜਾਣਕਾਰੀ ਅੱਜ ਦੀ ਪੀਸੀ ਬਾਰੇ, ਕੀ ਕਹਿਣਾ ਚਾਹੁੰਦੇ ਤੁਸੀਂ ਮੋਗਾ?
ਅੱਜ ਦਾ ਜਿਹੜਾ ਮੇਰਾ ਮੋਗਾ ਆਉਣ ਦਾ ਪ੍ਰੋਗਰਾਮ ਸੀ ਜੀ, ਸਾਡੇ ਪੰਜਾਬ ਵਿੱਚ ਜਿੰਨੀਆਂ ਵੀ ਪਛੜੇ ਵਰਗ ਨਾਲ ਅ, ਸੰਬੰਧਿਤ ਲੋਕ ਨੇ, ਅ, ਸਰਕਾਰ ਵੱਲੋਂ, ਸੈਂਟਰ ਸਰਕਾਰ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ ਜਿੰਨੀਆਂ ਵੀ ਸਕੀਮਾਂ ਉਹਨਾਂ ਨੂੰ ਦਿੱਤੀਆਂ ਜਾ ਰਹੀਆਂ ਨੇ, ਉਹਨਾਂ ਦਾ ਜਾਇਜ਼ਾ ਲੈਣ ਲਈ ਕਿੱਥੇ ਘਾਟ ਹੈ, ਕਿੱਥੇ ਪ੍ਰੋਪਰ ਜੋ ਕੁਝ ਵੀ ਚੱਲ ਰਿਹਾ, ਉਹਦੇ ਵਾਸਤੇ ਮੈਂ ਅੱਜ ਮੋਗਾ ਵਿਖੇ ਪਹੁੰਚਿਆ ਸੀ। ਇੱਥੇ ਸੰਬੰਧਿਤ ਜਿੰਨੇ ਵੀ ਅਧਿਕਾਰੀ ਸੀਗੇ, ਉਹਨਾਂ ਨਾਲ ਮੇਰੀ ਮੀਟਿੰਗ ਹੋਈ। ਅ, ਲਗਭਗ ਕਾਫੀ ਕੁਝ ਜਾਣਕਾਰੀਆਂ ਮਿਲੀਆਂ। ਇਸ ਤੋਂ ਪਹਿਲੇ ਪਛੜੇ ਵਰਗ ਨਾਲ ਸੰਬੰਧਿਤ ਐਨਜੀਓ ਦੇ ਕੁਝ ਲੋਕ, ਪਛੜੇ ਵਰਗ ਨਾਲ ਸੰਬੰਧਿਤ ਜਿਹੜੇ ਕਿ ਪਛੜੀਆਂ ਸ਼੍ਰੇਣੀਆਂ ਦੀ ਨੁਮਾਇੰਦਗੀ ਕਰਨ ਵਾਲੇ ਲੋਕ, ਉਹਨਾਂ ਨਾਲ ਮੀਟਿੰਗ ਹੋਈ। ਜੋ ਵੀ ਉਹਨਾਂ ਦੀਆਂ ਸ਼ਿਕਾਇਤਾਂ ਸੀ, ਉਹ ਅਧਿਕਾਰੀਆਂ ਨਾਲ ਸਾਂਝੀਆਂ ਕੀਤੀਆਂ। ਅਧਿਕਾਰੀਆਂ ਤੋਂ ਉਹਨਾਂ ਸੰਬੰਧੀ ਜਿਹੜੀ ਅ, ਪੁੱਛ ਪੜਤਾਲ ਕੀਤੀ ਤੇ ਬਹੁਤ ਹੀ ਜਿਹੜੀ ਅੱਛੇ ਤਰੀਕੇ ਨਾਲ ਇਹ ਮੀਟਿੰਗ ਜਿਹੜੀ ਹੋਈ।
ਅਹ ਕੀ ਕਮੀਆਂ ਲੱਗੀਆਂ? ਤੁਸੀਂ ਆਏ ਹੋ, ਤੁਹਾਨੂੰ ਜਿਹੜਾ ਉੱਥੇ ਸੁਣੀਆਂ ਸਾਰਿਆਂ ਦੀ ਸਮੱਸਿਆ?
ਦੇਖੋ, ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਤੋਂ ਜੋ ਸਕੀਮਾਂ ਆਉਂਦੀਆਂ, ਜੋ ਯੋਜਨਾਵਾਂ, ਉਹ ਹਰ ਇੱਕ ਤੱਕ ਪਹੁੰਚਾਈਆਂ ਜਾਣ। ਜਿੰਨੇ ਵੀ ਪਛੜੇ ਵਰਗ ਦੇ ਲੋਕ ਹੈ, ਜਿੰਨੇ ਵੀ ਉਹ ਪਿੰਡਾਂ 'ਚ ਲੋਕ ਰਹਿੰਦੇ ਹੈ, ਸ਼ਹਿਰਾਂ ਦੇ ਸਲੱਮ ਇਲਾਕਿਆਂ 'ਚ ਜਾਂ ਜਿੱਥੇ ਵੀ ਲੋਕ ਰਹਿ ਰਹੇ ਹੈ, ਉਹਨਾਂ ਨੂੰ ਪ੍ਰੋਪਰ ਉਹ ਸਕੀਮਾਂ ਪਹੁੰਚਾਈਆਂ ਜਾਣ। ਉਹਦੇ ਲਈ ਅੱਜ ਗੱਲਬਾਤ ਹੋਈ। ਅ, ਇੱਕ ਦੋ ਤਿੰਨ ਚੀਜ਼ਾਂ ਨੂੰ ਛੱਡ ਕੇ, ਜਿੱਦਾਂ ਕਿ ਸਰਟੀਫਿਕੇਟ ਬਣਾਉਣ ਦੀ ਗੱਲ ਹੋਵੇ, ਜਿਹੜੇ ਕਿ ਬੀਸੀ ਓਬੀਸੀ ਦਾ ਸਰਟੀਫਿਕੇਟ ਬਣਨਾ, ਕਰੀਮੀ ਲੇਅਰ ਬਾਰੇ ਜਿਹੜੀਆਂ ਗੱਲਾਂ ਬਾਤਾਂ ਕੁਝ ਲੋਕਾਂ ਨੂੰ ਨਹੀਂ ਸੀ ਪਤਾ, ਉਹਨਾਂ ਬਾਰੇ ਗੱਲਬਾਤ ਹੋਈ। ਕੁਝ ਕੁਝ ਕੁ ਥਾਵਾਂ ਤੇ ਜਿਹੜੀਆਂ ਘਾਟਾਂ ਸੀ, ਉਹਦੇ ਬਾਰੇ ਸੰਬੰਧਿਤ ਅਧਿਕਾਰੀਆਂ ਨੂੰ ਜਿਹੜੇ ਅ, ਮੈਂ ਨਿਰਦੇਸ਼ ਕੀਤੇ ਆ ਕਿ ਅੱਗੇ ਤੋਂ ਜਿਹੜੀਆਂ ਵੀ ਕਿਤੇ ਪ੍ਰੋਬਲਮ ਆ ਰਹੀਆਂ ਜਾਂ ਸਮੱਸਿਆਵਾਂ ਆ ਰਹੀਆਂ ਸਾਡੇ ਲੋਕਾਂ ਨੂੰ ਸਕੀਮਾਂ ਲੈਣ ਵਿੱਚ, ਜਾਂ ਜਿਹੜੀਆਂ ਯੋਜਨਾਵਾਂ ਸਰਕਾਰ ਵੱਲੋਂ ਦਿੱਤੀਆਂ ਜਾਂਦੀਆਂ ਪਰ ਲੋਕਾਂ ਤੱਕ ਨਹੀਂ ਪਹੁੰਚਦੀਆਂ। ਖਾਸ ਕਰਕੇ ਇੱਕ ਜਿਹੜੀ ਬਹੁਤ ਵੱਡੀ ਪ੍ਰੋਬਲਮ ਉਹ ਇਹ ਹੈ ਕਿ ਬਹੁਤ ਸਾਰੇ ਪਛੜੇ ਵਰਗ ਦੇ ਲੋਕਾਂ ਨੂੰ ਇਹ ਗੱਲਾਂ ਦਾ ਪਤਾ ਹੀ ਨਹੀਂ ਹੈ ਕਿ ਉਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਜਾਂ ਸੈਂਟਰ ਸਰਕਾਰ ਵੱਲੋਂ ਕਿਹੜੀਆਂ-ਕਿਹੜੀਆਂ ਸਕੀਮਾਂ ਆ ਰਹੀਆਂ, ਕਿਹੜੇ-ਕਿਹੜੇ ਲਾਭ ਉਹਨਾਂ ਨੂੰ ਪ੍ਰਾਪਤ ਹੋ ਸਕਦੇ ਹੈ। ਉਸ ਸੰਬੰਧੀ ਸਾਡੇ ਡਿਸਟ੍ਰਿਕਟ ਭਲਾਈ ਅਫਸਰ ਨੇ, ਇਹਨਾਂ ਨਾਲ ਗੱਲ ਕਰਕੇ, ਸਾਡੇ ਡੀ ਸਾਹਿਬ ਵੱਲੋਂ ਆਏ ਸੀ ਤਹਿਸੀਲਦਾਰ ਸਾਹਿਬ, ਉਹਨਾਂ ਨਾਲ ਗੱਲ ਕਰਕੇ ਇਹ ਸਾਰੀਆਂ ਸਕੀਮਾਂ ਨੂੰ ਲੋਕਾਂ ਤੱਕ ਪਹੁੰਚਾਉਣ ਲਈ ਵੱਖ-ਵੱਖ ਥਾਵਾਂ ਤੇ ਕੈਂਪ ਵਗੈਰਾ ਲਗਾ ਕੇ ਜਾਂ ਵੱਡੇ ਪਿੰਡਾਂ 'ਚ ਜਾਂ ਜ਼ਿਲ੍ਹਾ ਲੈਵਲ ਤੇ ਜਿੰਨੇ ਵੀ ਬੀਸੀ ਨਾਲ ਸੰਬੰਧਿਤ ਆਗੂ ਲੋਕ ਨੇ, ਉਹਨਾਂ ਨੂੰ ਬੁਲਾ ਕੇ ਕੈਂਪ ਲਗਾਏ ਜਾਣ, ਤਾਂ ਜੋ ਲੋਕਾਂ 'ਚ ਅਵੇਅਰਨੈਸ ਹੋਵੇ, ਲੋਕਾਂ ਨੂੰ ਪਤਾ ਲੱਗ ਸਕੇ ਕਿ ਕੀ ਕੀ ਪਛੜੀਆਂ ਸ਼੍ਰੇਣੀਆਂ ਲਈ ਸਕੀਮਾਂ ਆ ਰਹੀਆਂ, ਕੀ ਕੀ ਲਾਭ ਆ ਰਹੇ ਤੇ ਕੀ ਕੀ ਲਾਭ ਅਸੀਂ ਲੈ ਸਕਦੇ।
ਭਾਈਚਾਰੇ ਦੇ ਨਾਲ ਸੰਬੰਧਿਤ ਹਰ ਇੱਕ ਵਾਰੀ ਕੋਈ ਨਾ ਕੋਈ ਅਧਿਕਾਰੀ ਬਾਹਰੋਂ ਆਉਂਦਾ ਹੈ, ਸਰਵੇ ਕਰਕੇ ਚਲੇ ਜਾਂਦਾ ਹੈ, ਪਰ ਲੋਕਾਂ ਦੀ ਡਿਮਾਂਡ ਹੈ ਵੀ ਸੈਂਟਰ ਦੀਆਂ ਪਾਲਿਸੀਆਂ ਸਾਡੇ ਕੋਲ ਤੱਕ ਪਹੁੰਚਦੀਆਂ ਨਹੀਂ, ਪੰਜਾਬ ਸਰਕਾਰ ਨੂੰ ਕਹੀਦਾ ਵਾ ਸਾਨੂੰ ਪਤਾ ਹੀ ਕੋਈ ਨਹੀਂ।
ਦੇਖੋ, ਇਹ ਗੱਲ ਮੈਂ ਪਹਿਲੇ ਵੀ ਕਰਕੇ ਹਟਿਆ ਕਿ ਬਹੁਤ ਸਾਰੀਆਂ ਜਿਹੜੀਆਂ ਪਾਲਿਸੀਆਂ ਉਹ ਲੋਕਾਂ ਤੱਕ ਨਹੀਂ ਪਹੁੰਚਦੀਆਂ। ਬਹੁਤ ਸਾਰੇ ਲੋਕ ਜਿਹੜੇ ਜੇ ਪਹੁੰਚਦੀਆਂ ਤਾਂ ਇਹਦੇ ਵਿੱਚ ਕਈ ਕੁਛ ਐਦਾਂ ਦਾ ਕਿ ਉਹ ਜਿੱਦਾਂ ਸਰਟੀਫਿਕੇਟ ਬਣਾਉਣਾ ਜਾਂ ਹੋਰ ਕੁਝ ਸਮਾਂ ਘੱਟ ਹੁੰਦਾ, ਜਾਂ ਕੁਝ ਲੋਕ ਜਾਣਕਾਰੀ ਪ੍ਰੋਪਰ ਨਾ ਹੋਣ ਕਰਕੇ ਸਕੀਮਾਂ ਲੈਣ ਤੋਂ ਆਪ ਹੀ ਪਿੱਛਾ ਛੁਡਾ ਜਾਂਦੇ ਕਿ ਸਾਨੂੰ ਪਤਾ ਨਹੀਂ ਕੀ ਕਰਨਾ ਪਊਗਾ। ਇਹ ਜਾਣਕਾਰੀ ਦੀ ਘਾਟ ਹੈ, ਇਹਦੇ ਲਈ ਅਸੀਂ ਬਕਾਇਦਾ ਉਪਰਾਲੇ ਕਰ ਰਹੇ ਹਾਂ।
ਤੁਸੀਂ ਕਹੀ ਪਿੱਛਾ ਛੁਡਾ ਜਾਂਦੇ ਆ, ਉਹਨਾਂ ਨੂੰ ਖੱਜਲ ਖੁਆਰ ਨਹੀਂ ਕੀਤਾ ਜਾਂਦਾ?
ਹਾਂ ਬਿਲਕੁਲ, ਇਹਦੇ ਲਈ ਮੈਂ ਅੱਜ ਵੀ ਆਦੇਸ਼ ਜਾਰੀ ਕੀਤੇ ਸਾਰੇ ਅਧਿਕਾਰੀਆਂ ਨੂੰ ਕਿ ਜਿਹੜੀ ਖੱਜਲ ਖੁਆਰੀ ਲੋਕਾਂ ਦੀ ਉਹ ਬਿਲਕੁਲ ਸਹਿਣ ਨਹੀਂ ਕੀਤੀ ਜਾਏਗੀ ਕਦੇ ਵੀ। ਕੋਈ ਅਗਰ ਮੇਰੇ ਤੱਕ ਸ਼ਿਕਾਇਤ ਆਊਗੀ ਕਿ ਇਹ ਜਿਹੜੀ ਸਕੀਮ ਲੈਣ ਲਈ ਜਾਂ ਇਸ ਪਾਲਿਸੀ ਲਈ ਸਾਨੂੰ ਖੱਜਲ ਖੁਆਰ ਕੀਤਾ ਗਿਆ, ਸਾਨੂੰ ਮੋੜਿਆ ਗਿਆ, ਜਾਂ ਸਾਡਾ ਕੰਮ ਹੋ ਸਕਦਾ ਸੀ ਕੀਤਾ ਨਹੀਂ ਗਿਆ, ਜਾਂ ਸਮੇਂ ਸਿਰ ਨਹੀਂ ਕੀਤਾ ਗਿਆ, ਤੇ ਉਸ ਉਹਨੂੰ ਉਸ ਜਿਹੜਾ ਅਧਿਕਾਰੀ ਨੂੰ ਬਿਲਕੁਲ ਬਖਸ਼ਿਆ ਨਹੀਂ ਜਾਊਗਾ, ਉਹਦੇ ਤੇ ਪ੍ਰੋਪਰ ਕਾਰਵਾਈ ਕੀਤੀ ਜਾਊਗੀ।
ਸਰ, ਜ਼ਿਆਦਾਤਰ ਜਿਹੜੇ ਸਲਮ ਏਰੀਏ, ਜਿੱਦਾਂ ਕਹਿ ਦਈਏ ਚੰਦਰ ਨਗਰ ਹੈ ਜਾਂ ਸਾਧਾਂ ਵਾਲੀ ਬਸਤੀ, ਕਾਫੀ ਜਿਹੜੇ ਇਹੋ ਜਿਹੇ ਏਰੀਏ ਜਿਨ੍ਹਾਂ ਦੇ ਐਮਸੀ ਵੀ ਜਿਹੜੇ ਅਨਪੜ੍ਹ ਹੈ, ਲੋਕ ਤਰਲੋ ਮੱਛੀ ਹੁੰਦੇ ਕਿ ਸਕੀਮਾਂ ਬਾਰੇ ਜਾਣੂ ਨਹੀਂ ਹੁੰਦੇ।
ਜੀ, ਉਹਦੇ ਬਾਰੇ ਮੈਂ ਜਾਣਕਾਰੀ ਪਹਿਲੇ ਵੀ ਦੇ ਚੁੱਕਾ ਕਿ ਮੈਂ ਅੱਜ ਸਾਡੇ ਅਫਸਰਾਂ ਨੂੰ ਇਹ ਗੱਲ ਬਕਾਇਦਾ ਤੌਰ ਤੇ ਕਹੀ ਹੈ ਕਿ ਹਰੇਕ ਵਾਰਡ ਵਿੱਚ ਜਾ ਕੇ, ਹਰੇਕ ਸਕੂਲ ਵਿੱਚ ਜਾ ਕੇ, ਜਾਂ ਜਿੱਥੇ ਵੀ ਤੁਸੀਂ ਲਗਾ ਸਕਦੇ ਹੋ ਕੋਈ ਕੈਂਪ ਵਗੈਰਾ ਲਗਾ ਕੇ ਉਹਨਾਂ ਦੀ ਪ੍ਰੋਪਰ ਜਾਣਕਾਰੀ ਦਿੱਤੀ ਜਾਵੇ, ਤਾਂ ਕਿ ਕਿਉਂਕਿ ਬਹੁਤ ਸਾਰੇ ਤੁਸੀਂ ਇੱਕ ਅਨਪੜ੍ਹ ਬੰਦੇ ਦੀ ਗੱਲ ਕਰਦੇ ਹੋ, ਮੈਨੂੰ ਜੋ ਲੱਗਦਾ ਹੈ ਕਿ ਬਹੁਤ ਸਾਰੇ ਪੜ੍ਹੇ ਲਿਖੇ ਲੋਕਾਂ ਨੂੰ ਵੀ ਪਤਾ ਨਹੀਂ, ਨਾ ਹੀ ਉਹ ਇਦਾਂ ਦੀ ਰੁਚੀ ਰੱਖਦੇ ਨੇ ਕਿ ਅਸੀਂ ਪੜ੍ਹ ਕੇ ਦੇਖੀਏ ਕਿ ਬੀਸੀ ਜਾਂ ਬੈਕਵਰਡ ਕਲਾਸ ਜਿਹੜੇ ਲੋਕ ਨੇ ਜਾਂ ਪਛੜੀਆਂ ਸ਼੍ਰੇਣੀਆਂ ਦੇ ਲੋਕ ਨੇ, ਪਛੜੀਆਂ ਸ਼੍ਰੇਣੀਆਂ ਵਰਗ ਹੈ, ਉਹਨਾਂ ਨੂੰ ਸੈਂਟਰ ਵੱਲੋਂ ਕੀ ਸਕੀਮਾਂ ਆ ਰਹੀਆਂ ਨੇ, ਉਹਦੇ ਵੱਲੋਂ ਧਿਆਨ ਹੀ ਨਹੀਂ ਦਿੰਦੇ। ਤੇ ਜਦੋਂ ਕਿ ਹੈ ਬਹੁਤ ਕੁਝ ਹੈ ਸੈਂਟਰ ਸਰਕਾਰ ਵੱਲੋਂ ਵੀ, ਪੰਜਾਬ ਸਰਕਾਰ ਵੱਲੋਂ।
ਤੁਹਾਡੇ ਮਾਧਿਅਮ ਰਾਹੀਂ ਅਸੀਂ ਚ- ਘੱਟ ਸ਼ਬਦਾਂ 'ਚ ਜਾਣਨਾ ਚਾਹਾਂਗੇ ਕਿ ਸੈਂਟਰ ਦੀਆਂ ਪਾਲਿਸੀਆਂ ਬੀਸੀਆਂ ਦੀਆਂ ਜਾਂਦੀਆਂ, ਕਿਹੜੀਆਂ ਕਿਹੜੀਆਂ ਪਾਲਿਸੀਆਂ ਜਿਹਦੇ 'ਚ ਉਹਨਾਂ ਨੂੰ ਬੈਨੀਫਿਟ ਮਿਲ ਸਕਦੀ ਹੈ?
ਦੇਖੋ, ਬਹੁਤ ਸਾਰੀਆਂ ਸੈਂਟਰ ਦੀਆਂ ਅਸੀਂ ਪੰਫਲੇਟ ਵਗੈਰਾ ਬਣਾ ਕੇ, ਜਿੱਦਾਂ ਸਕਾਲਰਸ਼ਿਪ ਆ ਰਹੀ ਹੈ ਬੱਚਿਆਂ ਨੂੰ, ਸ਼ਗਨ ਸਕੀਮਾਂ ਆ ਰਹੀਆਂ, ਬਹੁਤ ਸਾਰੀਆਂ ਸਕੀਮਾਂ ਇਹੋ ਜਿਹੀਆਂ ਕਿ ਜਿਹੜੀਆਂ ਕਿਸੇ ਇੱਕ ਵਰਗ ਲਈ ਲਈ ਨਹੀਂ। ਜੇ ਅਗਰ ਮੈਂ ਗੱਲ ਕਰਾਂ ਤੇ ਉਹਦੇ ਵਿੱਚ ਸਾਰੇ ਵਰਗਾਂ ਲਈ, ਉਹ ਜਨਰਲ ਹੋਵੇ, ਐਸਸੀ ਭਾਈਚਾਰਾ ਹੋਵੇ ਜਾਂ ਬੀਸੀ ਹੋਵੇ, ਉਹਦੇ ਲਈ ਬਹੁਤ ਸਾਰੀਆਂ ਸਕੀਮਾਂ ਆਉਂਦੀਆਂ ਜਿਹਦੇ ਲਈ ਉਹਨਾਂ ਨੂੰ ਵੀ ਪਤਾ ਨਹੀਂ ਹੈ। ਉਹਦੇ ਲਈ ਅਸੀਂ ਬਕਾਇਦਾ ਮੈਂ ਆਪਣੇ ਕਮਿਸ਼ਨ ਵੱਲੋਂ ਇੱਕ ਪੰਫਲੇਟ ਬਣਾ ਕੇ ਮੈਂ ਓਵਰਆਲ ਪੰਜਾਬ ਵਿੱਚ ਡੀਸੀ ਆਫਿਸ ਤੱਕ ਤੇ ਉਹ ਪਹੁੰਚਾ ਰਿਹਾ ਨੀਚੇ ਤੱਕ, ਤਾਂ ਕਿ ਹਰ ਇੱਕ ਬੰਦੇ ਤੱਕ ਜਿਹੜੀ ਹਰ ਇੱਕ ਸਕੀਮ ਪਹੁੰਚ ਸਕੇ।
ਘਾਟ ਕਿੱਥੇ ਰਹਿ ਰਹੀ ਹੈ ਜੀ ਸਾਰੀ ਇਹ ਚੀਜ਼ ਦੀ?
ਘਾਟ ਦੇਖੋ, ਘਾਟਾਂ ਬਹੁਤ ਥਾਵਾਂ ਤੇ ਹੈ। ਪੰਜਾਬ ਸਰਕਾਰ ਨੂੰ ਵੀ ਮੈਂ ਬਹੁਤ ਵਾਰ ਇਹ ਲਿਖ ਚੁੱਕਾ, ਸਾਡੇ ਨੈਸ਼ਨਲ ਬੀਸੀ ਕਮਿਸ਼ਨ ਤੋਂ ਵੀ ਮੈਂ ਇਹ- ਇਹ ਲਿਖ ਚੁੱਕਾ, ਮੈਂ ਡਿਮਾਂਡ ਕੀਤੀ ਹੈ ਕਿ ਕੈਂਪ ਵਗੈਰਾ ਲਗਾ ਕੇ ਇਹਨਾਂ ਦੀ ਜਿਹੜੀ ਇਹ ਹਰ ਸਕੀਮ ਜਿਹੜੀ ਉਹ ਲੋਕਾਂ ਤੱਕ ਪਹੁੰਚਾਈ ਜਾਏ। ਘਾਟਾਂ ਤਾਂ ਦੇਖੋ ਹੈਗੀਆਂ, ਪਿਛਲੇ ਲੰਬੇ ਸਮੇਂ ਤੋਂ, ਕੋਈ ਅੱਜ ਤੋਂ ਨਹੀਂ ਹੈ, ਪਿਛਲੇ ਸਮੇਂ ਤੋਂ ਲੋਕਾਂ ਨੂੰ ਅਵੇਅਰ ਹੀ ਨਹੀਂ ਕੀਤਾ ਗਿਆ, ਲੋਕਾਂ ਨੂੰ ਦੱਸਿਆ ਨਹੀਂ ਗਿਆ। ਖਾਸ ਕਰਕੇ ਮੈਂ ਤਾਂ ਇਹ ਵੀ ਚਾਹਾਂਗਾ ਕਿ ਸਕੂਲ ਲੈਵਲ ਤੋਂ ਹੀ ਇਹ ਬੱਚਿਆਂ ਨੂੰ ਜਿਹੜਾ ਅਵੇਅਰਨੈਸ ਕੀਤੀ ਜਾਏ ਕਿ ਸਕੂਲ ਵਿੱਚ ਲੋਕਾਂ ਨੂੰ ਪਤਾ ਲੱਗ ਜੇ, ਬੱਚਿਆਂ ਨੂੰ ਪਤਾ ਲੱਗੇ। ਬੱਚੇ ਜਿਹੜੇ ਅ, ਘੱਟ ਤੋਂ ਘੱਟ ਮੈਟ੍ਰਿਕ ਪਲੱਸ ਟੂ ਵਾਲੇ ਬੱਚੇ, ਉਹ ਆਪਣੇ ਪੇਰੈਂਟਸ ਨੂੰ ਜਾ ਕੇ ਦੱਸਣ ਕਿ ਸਾਡੇ ਲਈ ਆਹ ਸਕੀਮਾਂ ਆ ਰਹੀਆਂ, ਅਸੀਂ ਇਹਦਾ ਲਾਭ ਲੈ ਸਕਦੇ ਹਾਂ।